ਕੁਸ਼ਤੀ ਦਾ ਟਾਈਮ ਹੈ, ਉਸ ਤੋਂ ਬਾਅਦ ਸਾਡੇ ਪ੍ਰਬੰਧਕਾਂ ਦਾ ਫੈਸਲਾ ਹੋਵੇਗਾ। ਇਹ ਨੋਟ ਕਰਦੇ ਜਾਇਓ। ਇੱਧਰ ਜੱਜ ਦਾ ਬੈਲੈਂਸ ਪੱਤਰਕਾਰ ਮੇਰੇ ਸੁਣ ਲਈ ਵਿੱਕੀ ਲਾਲ ਦੇ ਵਿਕਾਸ। ਤੇ ਠੀਕ 10 ਵਜੇ ਧੰਨ ਧੰਨ ਪੀਰ ਬਾਬਾ ਭੈਰੋ ਸ਼ਾਹ ਦੇ ਦਰਬਾਰ ਤੇ ਨਕਾਲ ਪਾਰਟੀਆਂ ਪਹੁੰਚ ਜਾਣਗੀਆਂ ਜੀ। ਨਾਲ ਕਹਿੰਦੇ ਵੀ ਐਨ ਜਿਹੜੇ ਸੂਫੀ ਗਾਇਕ ਹੈ, ਕਵਾਲੀਆਂ ਵਾਲੇ ਪਹੁੰਚਣੇ ਨੇ, ਗਜ਼ਲਾਂ ਵਾਲੇ ਪਹੁੰਚਣੇ ਨੇ ਤੇ ਧਿੰਦਾ ਬੈਂਡ ਮਾਸਟਰ ਪਹੁੰਚਣਾ ਹੈ। ਇਹ ਠੀਕ ਸਮੇਂ ਸਿਰ ਦੀਆਂ ਗੱਲਾਂ ਹੋਣਗੀਆਂ, ਸਮੇਂ ਸਿਰ ਦੀਆਂ ਬਾਤਾਂ ਹੋਣਗੀਆਂ। ਔਰ ਕਹਿੰਦੇ ਵੀ ਲਖਨ ਢੋਲੀ ਹੋਣਾਂ ਦਾ ਵੀ ਧੰਨਵਾਦ ਕਰਦੇ ਆ, ਲਖਨ ਢੋਲੀ ਹੋਣਾਂ ਦਾ ਵੀ ਧੰਨਵਾਦ ਕਰਦੇ ਆ। ਇਧਰਲੇ ਪਾਸੇ ਲੱਗੇ ਹੋਏ ਦਾਅ ਨੇ, ਤਿਆਰ ਬਰ ਤਿਆਰ ਨੇ। ਔਰ ਦੁਨੀਆ ਮੰਨਦੀ ਜੋਰਾਂ ਨੂੰ, ਦੁਨੀਆ ਨਹੀਂ ਮੰਨਦੀ ਕਮਜ਼ੋਰਾਂ ਨੂੰ। ਜੇ ਹਿੱਕ ਵਿੱਚ ਹੋਵੇ ਜ਼ੋਰ, ਲੋਕੀ ਤਾਂ ਪੁੱਛਦੇ ਸਰਨਾਵਾਂ। ਕਿ ਨੂਰਦੀਨ ਵਰਗੇ ਮੱਲ, ਵਿਰਲੇ ਪੁੱਟ ਜਾਂਦੀ ਆ ਬਾਵਾਂ। ਕਿ ਨੂਰਦੀਨ ਵਰਗੇ ਮੱਲ, ਵਿਰਲੇ ਪੁੱਟ ਜਾਂਦੀ ਆ ਬਾਵਾਂ। ਸਮਾਂ ਬੀਤਦਾ ਜਾਂਦਾ ਹੈ, ਨਾਲ ਹੀ ਗੌਤਮ ਦੱਸੀ ਚੱਲੀਂ ਸਮਾਂ ਕਿੰਨਾ ਕੁ ਰਹਿ ਗਿਆ, ਕਿਉਂਕਿ ਆਪਾਂ ਪਹਿਲਾਂ ਦੱਸਿਆ ਵੀ 15 ਮਿੰਟ ਦਾ ਸਮਾਂ ਹੈ ਕੁਸ਼ਤੀ ਦਾ, ਤੇ 15 ਮਿੰਟ ਦਾ ਸਮਾਂ ਹੈ। ਕੁਸ਼ਤੀ ਆਪਾਂ ਕਰੋ ਪਹਿਲਾਂ, ਸਮਾਂ ਦੱਸੀ ਚੱਲੀਂ ਮੇਰਾ ਭਰਾ ਨਾਲ। ਗੌਤਮ, ਕਿੰਨੇ ਮਿੰਟ ਬਾਕੀ?
ਜੀ ਸਰ, ਅਸੀਂ ਇਹ ਮੇਲਾ ਹਰ ਸਾਲ ਮੇਲਾ ਕਰਾਉਂਦੇ ਹਾਂ ਜੀ ਇਹ, ਜਿਸ 'ਚ ਰਾਤ ਨੂੰ ਕਵਾਲ ਪਾਰਟੀਆਂ ਵੀ ਹੁੰਦੀਆਂ, ਨਕਾਲ ਪਾਰਟੀਆਂ ਵੀ ਹੁੰਦੀਆਂ, ਲੰਗਰ ਭੰਡਾਰੇ ਵੀ ਚੱਲਦੇ ਆ, ਛਬੀਲਾਂ ਲੱਗਦੀਆਂ ਤੇ ਛਿੰਝ ਮੇਲਾ ਵੀ ਹਰ ਸਾਲ 25 ਹਾੜ ਨੂੰ ਕਰਾਇਆ ਜਾਂਦਾ ਹੈ।
ਛਿੰਝ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਪ੍ਰਬੰਧ ਕੀਤੇ ਜਾਂਦੇ ਨੇ, ਪਰ ਇਸ ਸਾਲ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਨੇ?
ਇਸ ਟਾਈਮ ਵਧੀਆ ਪਹਿਲਵਾਨ ਅਖਾੜਿਆਂ ਤੋਂ ਸੱਦੇ ਗਏ ਆ ਤੇ ਤਿੰਨ ਚਾਰ ਕੁਸ਼ਤੀਆਂ ਵੱਡੇ ਮੱਲਾਂ ਦੀਆਂ ਕਰਾਈਆਂ ਹੈਗੀਆਂ, ਬਾਕੀ ਹੋਰ ਵੀ ਛੋਟੀਆਂ ਕੁਸ਼ਤੀਆਂ ਕਾਫੀ ਹੋ ਰਹੀਆਂ ਹੈਗੀਆਂ। ਅਗਲੇ ਸਾਲ ਅਸੀਂ ਹੋਰ ਚਾਹਵਾਂਗੇ ਕਿ ਇਸ ਤੋਂ ਵਧੀਆ ਕਰ ਸਕੀਏ। ਪਟਕੇ ਦੀ ਕੁਸ਼ਤੀ ਜਿਹੜੀ ਆ ਅਲੀ ਪਹਿਲਵਾਨ ਦੀ ਹੋ ਰਹੀ ਆ।
ਤੇ 1 ਨੰਬਰ ਦੀ ਝੰਡੀ ਵਾਲੇ
ਤੇ ਇੱਕ ਉਹਦੇ ਨਾਲ
ਆ ਜਾ ਢੋਲੀ ਕਿੱਥੇ ਆ ਮੇਰਾ ਵੀਰ?
ਦੂਸਰਾ ਖੰਨੇ ਦਾ ਪਹਿਲਵਾਨ ਉਹਦੇ ਨਾਲ ਕਰਾਇਆ ਜਾ ਰਹੀ ਹੈ।
ਢੋਲੀ ਆ ਜਾਵੇ। ਪਟਕਾ ਤਿਆਰ ਕਰ ਲਓ ਜੀ ਐਮਸੀ ਸਾਹਿਬ।
ਪਟਕੇ ਦਾ ਨਾਮ ਜਿਹੜਾ ਜੀ ਕੀ ਆ? ਅਸੀਂ ਇਹ ਕਹਿੰਦੇ ਆ ਕਿ ਨੌਜਵਾਨ ਪੀੜ੍ਹੀ ਜਿਹੜੀ ਆ, ਇਹ ਪਹਿਲਵਾਨ ਦੰਗਲ ਦੇਖੇ ਔਰ ਇਸ ਦੰਗਲ ਨੂੰ ਆਣ ਕੇ ਆਨੰਦ ਮਾਣਨ। ਇਸ ਸਾਈਡ ਨੂੰ ਬੱਚਿਆਂ ਨੂੰ ਲਾਓ। ਅਸੀਂ ਇਹ ਕਹਿੰਦੇ ਆ ਕਿ ਅਸੀਂ ਆਹ ਪਹਿਲਵਾਨੀ ਕੀਤੀ ਆ ਬਹੁਤ ਦੇਰ। ਹਰ ਇੱਕ ਬੱਚਾ ਪਹਿਲਵਾਨ ਹੋਣਾ ਚਾਹੀਦਾ, ਕਬੱਡੀ ਦਾ ਪਲੇਅਰ ਹੋਣਾ ਚਾਹੀਦਾ, ਰੈਸਲਰ ਹੋਣਾ ਚਾਹੀਦਾ ਵਾ। ਨਸ਼ੇ ਦੀ ਸਾਈਡ ਵੱਲ ਬੰਦੇ ਨੂੰ, ਬੱਚੇ ਨੂੰ ਨਹੀਂ ਲਿਜਾਣਾ ਚਾਹੀਦਾ। ਬਹੁਤ ਵਧੀਆ ਸਾਡੇ ਐਮਸੀ ਸਾਹਿਬਾਨ, ਜਿੰਨੇ ਵੀ ਸਾਡੇ ਸ਼ਹਿਰ ਦੇ 12-13 ਐਮਸੀ ਸਾਹਿਬਾਨ ਆ, ਸਾਡੇ ਚੇਅਰਮੈਨ ਰਮੇਸ਼ ਲਾਲ ਐਮਸੀ ਸਾਹਿਬ, ਵੱਡੇ ਪ੍ਰਧਾਨ ਜੀ ਆ ਸਾਡੇ, ਤੇ ਬਾਕੀ ਸਾਡੇ ਬਿੱਟੂ ਸੰਧੂ ਐਮਸੀ ਸਾਹਿਬ ਆ, ਹੋਰ ਸਾਡੇ ਪੀਤਾ ਐਮਸੀ ਸਾਹਿਬ ਆ, ਮਹਿਤਾ ਸਾਹਿਬ ਆ, ਹੋਰ ਕਾਫੀ ਸਾਡੇ ਮਤਲਬ ਏਦਾਂ ਵੀ ਚੀਮਾ ਸਾਹਿਬ, ਸਾਡੇ ਕਾਫੀ ਏਦਾਂ ਐਮਸੀ ਸਾਹਿਬਾਂ ਦਾ ਸਾਨੂੰ ਸਹਿਯੋਗ ਆ, ਜਿਨ੍ਹਾਂ ਦੇ ਨਾਲ ਅਸੀਂ ਮੇਲਾ ਕਰਾਉਂਦੇ ਆ। ਸਾਡੇ ਐਮਸੀ ਸਾਹਿਬਾਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਹਰ ਅਗਲੇ ਸਾਲ ਅਸੀਂ, ਸਾਡੇ ਐਮਸੀ ਸਾਹਿਬਾਨ ਕਹਿੰਦੇ ਆ ਕਿ ਇਸ ਤੋਂ ਵੀ ਵਧੀਆ ਮੇਲਾ ਕਰਾਵਾਂਗੇ। ਅਸੀਂ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਮਤਲਬ ਕਿ ਵੀ ਨਸ਼ਾ ਕੁਝ ਵੀ ਨਹੀਂ ਰੱਖਿਆ। ਇਸ ਲਈ ਅਸੀਂ ਦੇਖੋ ਕਹਿੰਦੇ ਆ ਵੀ ਇਹ ਕਿਸੇ ਵੀ ਤਰ੍ਹਾਂ ਦੀ ਗੇਮ ਵਿੱਚ ਰੈਸਲਰ ਬਣਨਾ ਚਾਹੀਦਾ ਬੱਚਾ, ਕੋਈ ਵੀ ਬੱਚਾ ਹੋਵੇ, ਕਿਸੇ ਸ਼ਹਿਰ ਦਾ ਜਾਂ ਪਿੰਡ ਦਾ ਜਾਂ ਸ਼ਹਿਰ ਦਾ ਬੱਚਾ ਕੋਈ ਰੈਸਲਰ ਕਿਸੇ ਨਾ ਕਿਸੇ ਗੇਮ ਨੂੰ ਕਨੈਕਟ ਕਰਦਾ ਹੋਇਆ ਹੋਣਾ ਚਾਹੀਦਾ, ਕਿ ਨਸ਼ੇ ਵਾਲੀ ਸਾਈਡ ਨਹੀਂ ਜਾਣਾ ਚਾਹੀਦਾ। ਅੱਜ ਦੀ ਇਹ ਪਹਿਲੇ ਸਮੇਂ ਦੀ ਛਿੰਝ ਦਾ ਇਹ ਸਾਡੇ ਬਜ਼ੁਰਗ ਸੀਗੇ, ਅੱਜ ਤੋਂ 35-40 ਸਾਲ ਪਹਿਲਾਂ ਕਰਾਉਂਦੇ ਸੀ। ਉਸ ਟਾਈਮ ਛੋਟਾ ਜਿਹਾ ਇੱਕ ਮਤਲਬ ਕਿ ਨਿਆਜ਼ ਚੌਲਾਂ ਦੀ ਬਣਾ ਕੇ ਦੇਗ ਤੇ ਮੇਲਾ ਮਨਾਇਆ ਜਾਂਦਾ ਸੀ। ਅੱਜ ਅਸੀਂ ਆਪਣੇ ਪਬਲਿਕ ਦੀ ਸਹਿਯੋਗ ਦੇ ਨਾਲ, ਸਾਡੇ ਪਿੰਡ ਮਹਿਤਪੁਰ ਦੀ ਸਹਿਯੋਗ ਪਬਲਿਕ ਜਿਹੜੀ ਆ ਸਾਨੂੰ ਬਹੁਤ ਸਹਿਯੋਗ ਦਿੰਦੀ ਆ ਤੇ ਮੇਲਾ ਅਸੀਂ ਕੁਛ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਟਾਈਮ ਸਾਡੇ ਇੱਥੇ ਗਾਮਾ ਬ੍ਰਦਰ ਨਾਰ ਪਾਰਟੀ, ਉਹ ਕਵਾਲੀ ਦਾ ਆਨੰਦ ਮਾਣਨਗੇ 2 ਘੰਟੇ। ਉਸ ਤੋਂ ਬਾਅਦ ਕੋਈ ਹੋਰ ਨਕਲਾਂ ਦਾ ਪ੍ਰੋਗਰਾਮ ਹੁੰਦਾ ਵਾ। ਦਿਨ ਨੂੰ ਸਾਰਾ ਲੰਗਰ ਮੇਲਾ ਵਰਤਾਇਆ ਜਾਂਦਾ, ਛਿੰਝ ਮੇਲਾ ਕਰਾਇਆ ਜਾਂਦਾ, ਰਾਤ ਦੀ ਮਹਿਫਲ ਹੁੰਦੀ ਆ ਸਾਡੀ ਕਵਾਲ ਦੀ ਤੇ ਨਕਲਾਂ ਦੀ।
ਕੱਟ ਕੁੱਟ ਕੇ ਤੇ ਬਹੁਤ ਪਾਉਂਦੇ ਨੇ ਫੋਟੋਆਂ ਇੱਥੇ ਮੇਰਾ ਭਰਾ। ਹਾਂ, ਆ ਵੀ, ਹਾਂ, ਸਨੈਪ ਜਿਹੜੀ ਹੈ ਬਈ, ਆਹ ਕੁਸ਼ਤੀ ਵੀ ਬਹੁਤ ਟਾਪ ਦੀ ਹੋਣੀ ਹੈ। ਇਹ 3 ਨੰਬਰ ਦੀ ਝੰਡੀ ਵਾਲੇ ਮੱਲ ਤਾੜੀ ਮਾਰੋ ਇੱਕ ਵਾਰੀ। ਤੇ ਚੱਲ ਬਈ ਸ਼ੇਰਾ ਮਹਿਤਪੁਰ। ਮਨਜੀਤ ਭਾਜੀ, ਮਨਕੂ ਭਾਜੀ, ਸਾਡੇ ਮਨਜੀਤ ਭਾਜੀ ਇਲੈਕਟ੍ਰੀਸ਼ਨ ਵਾਲੇ ਭਾਜੀ, ਉਹਨਾਂ ਦਾ ਧੰਨਵਾਦ ਹੈ। ਓਕੇ, ਧੰਨਵਾਦ। ਧਰਮਿੰਦਰ ਪਹਿਲਵਾਨ ਜੀ, ਹਾਂ, ਧਰਮਿੰਦਰ ਪਹਿਲਵਾਨ ਜੀ ਲੁਧਿਆਣਾ, ਸਾਡੇ ਈਸ਼ਵਰ ਪਹਿਲਵਾਨ, ਬਹੁਤ ਬਹੁਤ ਧੰਨਵਾਦ ਹੈ ਔਰ ਜੀ ਆਇਆਂ ਨੂੰ। ਤੇ ਇੱਧਰ ਮਨਜੀਤ ਮਨਕੂ ਜੀ, ਸਾਡੇ ਇਲੈਕਟ੍ਰੀਸ਼ਨ ਵਾਲਾ ਮੇਰਾ ਭਰਾ ਪਹੁੰਚਿਆ ਹੋਇਆ, ਬਾਬਾ ਮਿਹਰ ਕਰੇ। ਨਾਲ ਬਰਾੜ ਪਹਿਲਵਾਨ ਜੀ, ਬਰਾੜ ਪਹਿਲਵਾਨ ਫਗਵਾੜਾ, ਭਾਜੀ ਸਾਡੇ, ਧੰਨਵਾਦ ਹੈ। ਸਤੀਸ਼ ਪਹਿਲਵਾਨ ਜੀ, ਨਾਲ ਹੀ ਬੰਟੀ ਆਇਆ, ਤੂੰ ਵੀ ਮੇਰਾ ਭਰਾ ਚਾਰ ਕਦਮ ਚੱਲ ਕੇ ਆਇਆ। ਇਹ ਬੰਟੀ ਪਹਿਲਵਾਨ ਕਈ ਕੁਸ਼ਤੀਆਂ ਕਰਵਾਈਆਂ। ਇਹ 1 ਨੰਬਰ ਦੀ ਝੰਡੀ ਵਾਲੇ ਮੱਲ ਨੂੰ ਵੀ ਬੇਨਤੀ ਹੈ, ਹੱਥ ਜੋੜੀਆਂ ਹੋ ਚੁੱਕੀਆਂ ਨੇ, ਉਹ ਕਿਰਪਾ ਕਰਕੇ ਮੱਲ ਤਿਆਰ ਬਰ ਤਿਆਰ ਹੋ ਜਾਣ, ਬੜੀ ਮਿਹਰਬਾਨੀ ਹੋਵੇਗੀ। ਸੁਖਵਿੰਦਰ ਸਿੰਘ ਜੀ ਐਮਸੀ ਸਾਹਿਬ ਤੇ ਨਾਲ ਸਰਦਾਰ ਸੁਖਵਿੰਦਰ ਸਿੰਘ ਜੀ ਚੀਮਾ ਸਾਹਿਬ। ਹਾਂ, ਕੋਈ ਇੱਕ ਵਾਰੀ, ਕੋਈ ਦੋ ਵਾਰੀ, ਕੋਈ ਦੇਸ਼ ਕੌਮ ਤੋਂ ਸੱਤ ਵਾਰ ਕੇ ਕਹਿੰਦਾ। ਕਾਹਦੇ ਦੀ ਨਹੀਂ ਆਉਂਦੀ, ਉਹ ਕੱਲਾ ਸਾਗ ਬਣਾਉਣ ਦਾ ਕੀ ਫਾਇਦਾ? ਤੇ ਰੋਗੀ ਨੇ ਪਰਹੇਜ਼ ਨਹੀਂ ਕਰਨਾ, ਤੇ ਉਹਦਾ ਇਲਾਜ ਕਰਾਉਣ ਦਾ ਕੀ ਫਾਇਦਾ?
ਜਿਹੜੇ ਬੰਦੇ ਨੇ ਪੈਸੇ ਲੈ ਕੇ ਮੋੜਨੇ ਨਹੀਂ, ਉਹਦੇ ਵੱਲ ਵਿਆਜ ਵਧਾਉਣ ਦਾ ਕੀ ਫਾਇਦਾ? ਜਿਹੜਾ ਖਾ ਲਿਆ ਜੇ ਮੱਲ ਵਿੱਚ ਪੈਂਦਾ ਬਿੱਟੂ, ਉਹਨੂੰ ਕਿਉਂ ਖਵਾਉਣ ਦਾ ਕੀ ਫਾਇਦਾ? ਜਿਹੜਾ ਖਾ ਲਿਆ ਜੇ ਮੱਲ ਵਿੱਚ ਪੈਂਦਾ, ਉਹਨੂੰ ਕਿਉਂ ਖਵਾਉਣ ਦਾ ਕੀ ਫਾਇਦਾ? ਉਧਰ ਤੈਨੂੰ ਖਾੜਾ ਗਰੀਬ ਦਾ, ਉਧਰਲੇ ਪਾਸੇ ਲਿਆਕਤ ਅਲੀ ਗੁੱਜਰ ਮਹਿਤਪੁਰੀਆ, ਚਿੱਟੇ ਕੈਂਪ ਦੇ ਵਿੱਚ ਹੈ, ਭਰੀ ਹੋਈ ਬਗਲ ਹੈ, ਤਾਂ ਵੱਜਦੇ ਹੋਏ ਨੇ, ਉਹ ਪਾਈ ਹੋਈ ਟੰਗੀ ਬੱਲੇ, ਉਹ ਨਹੀਂ ਸੱਤਾ ਨਹੀਂ ਕੁੜੀ ਤੇ ਮਾਰਦੇ ਕਰੋ ਯਾਰ, ਕੀ ਖਿਆਲ ਹੈ ਤੁਹਾਡਾ ਯਾਰ? ਯਾਰ, ਏਦਾਂ ਦੀਆਂ ਕੁਸ਼ਤੀਆਂ, ਲੋਕੀ ਕਹਿ ਦਿੰਦੇ ਅਸੀਂ 10 ਲੱਖ ਦੀ ਕੁਸ਼ਤੀ ਕਰਾ ਲਈ ਆ, 5 ਲੱਖ ਦੀ ਕਰਾ ਲਈ ਆ, ਪਰ ਇਹਦਾ ਸਵਾਦ ਨਹੀਂ ਆਉਂਦੇ, ਇਹ ਨਜ਼ਾਰੇ ਨਹੀਂ ਆਉਂਦੇ। ਇਹ ਕਾਂਟੇਦਾਰ ਕੁਸ਼ਤੀਆਂ ਤੇ ਸ਼ਾਨਦਾਰ ਕੁਸ਼ਤੀਆਂ ਤੇ ਕਿੰਨੀਆਂ ਸ਼ਾਨਦਾਰ ਕੁਸ਼ਤੀਆਂ। ਸਿਆਣੇ ਕਹਿੰਦੇ ਹੁੰਦੇ ਨੇ, ਮੱਲਾਂ ਦੇ ਨਾਲ ਮੱਲਾਂ ਦੀ ਟੱਕਰ ਹੁੰਦੀ ਹੈ ਤੇ ਜੇ ਕਿਤੇ ਸਾਜੀ ਮੱਲੇ ਮਿਲ ਜਾਣ ਤੇ ਕਲਾਕਾਰ ਦਾ ਬੇੜਾ ਬਹਿ ਜਾਂਦਾ। ਮੱਖਣਾ ਗੌਰ ਕਹਿੰਦੇ ਝੋਟੀ ਦਾ, ਚੋਣਾ ਕਹਿੰਦੇ ਝੋਟੀ ਦਾ। ਉਹ ਪੈਂਦੇ ਹੋਏ ਦਾ ਅੱਜ ਬਾਬੇ ਭੈਰੋ ਸ਼ਾਹ ਦੇ ਦਰਬਾਰ ਤੇ ਨੂਰ ਦੀ ਕੁਸ਼ਤੀ, ਨੂਰ ਤੇ ਲਿਆਕਤ ਅਲੀ, ਲਿਆਕਤ ਅਲੀ ਦੇ ਟੱਕਰ ਦੇ ਵਿੱਚ ਹੈ, ਤਗੜੀ ਟੱਕਰ ਦੇ ਵਿੱਚ ਹੈ। ਇਹ ਮੁੰਡੇ ਨੂੰ ਵੀ ਚਰਚੇ ਹੁੰਦੇ ਹੈ। ਇਹ ਮੁੰਡਾ ਕਈਆਂ ਥਾਵਾਂ ਤੇ ਬੱਕਰਿਆਂ ਦਾ ਜੇਤੂ ਹੈ, ਸੋਨੇ ਦੀਆਂ ਮੁੰਦਰੀਆਂ ਦਾ ਜੇਤੂ ਹੈ। ਇਹ ਗੱਲਾਂ ਸਿਰੇ ਲੱਗਦੀਆਂ, ਇਹ ਗੱਲਾਂ ਸਿਰੇ ਲੱਗਣਗੀਆਂ। ਐਸ ਵੇਲੇ ਤਾਂ ਕੋਈ ਗੱਲ ਨਹੀਂ, ਜੇ ਚੜ੍ਹੂਗੀ ਬਾਂਹ ਫੇਰ ਹੈ ਗੌਤਮ। ਹਾਂ, ਏਦਾਂ ਨਹੀਂ। ਬਾਹਰ ਨਾ ਕੋਈ ਦਾਅ, ਕੋਈ ਗੱਲ ਨਹੀਂ, ਸਾਨੂੰ ਦੋਨੇ ਭਲਵਾਨ ਵਧੀਆ ਇੱਕੋ ਜਿਹੇ ਆ। ਉਹ ਮਾੜਾ ਮਾਹੌਲ ਬਣਾਈਏ, ਤਾੜੀ ਮਾਰੋ ਇੱਕ ਵਾਰੀ। ਆਪਣੇ ਲਾਸਟ ਕੁਸ਼ਤੀ ਮੈਂ ਵੀਡੀਓ, ਇਹ ਸਮਾਪਤ ਜਿਹੜਾ ਵੱਖਰਾ ਹੀ ਆਊਗਾ। ਅੱਜ ਦੇ ਛਿੰਝ ਮੇਲੇ ਦਾ ਇੱਕ ਨਜ਼ਾਰਾ ਵੱਖਰਾ ਆਵੇਗਾ। ਛੱਡੀ ਦੇ, ਇਹ ਸੰਦਾਂ ਵਾਂਗੂ ਯਾਰ ਵਰਗੇ ਚੀਮਾ ਸਾਹਿਬ, ਉਹ ਨਹੀਂ ਛੱਡੀ ਦੇ, ਇਹ ਯਾਰ ਪਹੁੰਚੇ ਨੇ, ਇਹ ਰਾਜੂ ਹੋਣਾਂ ਦੇ ਕਰਕੇ, ਇਹ ਪੌੜੀ ਹੋਣਾਂ ਦੇ ਕਰਕੇ, ਇਹ ਪੈ ਜਾਵੇ ਚਿੰਦੇ ਨੂੰ ਜੁਗਾੜ, ਉਹਨੂੰ ਜੁਗਾੜ ਤੰਗ ਕਰਦਾ। ਉਹ ਪੈ ਜਾਵੇ ਬੈਂਕ ਦਾ ਵਿਆਜ, ਤੇ ਪਿੰਡਾਂ ਨੂੰ ਵਿਆਜ ਤੰਗ ਕਰਦਾ। ਮੁੱਕ ਜਾਵੇ ਅਮਲੀ ਤੋਂ ਮਾਲ, ਉਹਨੂੰ ਮਾਲ ਤੰਗ ਕਰਦਾ। ਤੇ ਜੇ ਮੁੱਕ ਜਾਵੇ ਪਰਾਲੀ, ਗੁੱਜਰਾਂ ਨੂੰ ਸਿਆਲ।